ਪਾਕਿਸਤਾਨ ਦੇ ਬਾਡਰ ਤੇ ਵਸਿਆ ਪੰਜਾਬ ਦਾ ਕੱਚੇ ਘਰਾਂ ਵਾਲਾ ਆਖਰੀ ਅਨਮੋਲ ਪਿੰਡ, ਜਿਸ ਦੇ ਬਦਲੇ ਭਾਰਤ ਨੇ ਪਾਕਿਸਤਾਨ ਨੂੰ ਦਿੱਤੇ ਸੀ 12 ਪਿੰਡ।
ਉਹਨੂੰ ਪਤਾ ਹੈ ਕੋਈ ਗਰੀਬ ਹੈ, ਕੋਈ ਅਮੀਰ ਹੈ, ਉਹਨੂੰ ਸਾਰਿਆਂ ਨੇ ਇੱਕੋ ਜਿਹਾ ਨਹੀਂ ਕੀਤਾ। ਇਹਨੇ ਨੀਵੀਂ ਉੱਚੀ ਥਾਂ ਬਣਾਈ ਰੱਬ ਨੇ।
ਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿੰਨੀ ਵਾਰ ਪਿੰਡ ਛੱਡ ਕੇ ਜਾਣਾ ਪਿਆ ਜੀ?
ਸਾਡੇ ਜ਼ਿੰਦਗੀ ਵਿੱਚ ਦੋ ਤਾਂ ਸਾਡੀਆਂ ਲੜਾਈਆਂ ਛੱਡਾ ਹੈ, ਇੱਕ 65 ਦੀ, ਇੱਕ 71 ਦੀ, ਤੇ ਫਿਰ ਦੋ ਤਿੰਨਾਂ ਵਾਰੀ ਹੋਰ ਹੋਇਆ ਭਈ ਲੜਾਈ ਹੋਣੀ ਹੈ, ਤੇ ਅਸੀਂ ਪਿੰਡ ਛੱਡ ਕੇ ਦੋ ਵਾਰੀ ਹੋਰ ਤਿੰਨਾਂ ਚਲੇ ਗਏ, ਪੰਜਾਂ ਵਾਰੀ ਛੱਡ ਕੇ ਚਲੇ ਗਏ।
ਛੱਡ ਕੇ ਤਾਂ ਕੀ ਜਾਣਾ, ਫਿਰ ਲੜਾਈ ਬੁਲਾਰਾ ਵੀ ਹੋਵੇ ਭਾਵੇਂ ਨਾ ਹੋਵੇ, ਸਿਰ ਗੱਤੀ ਰੱਖ ਆਗਾ ਜਾਈਏ, ਅਗਾ ਵੀ ਫਿਰ ਸਾਨੂੰ ਉਵੇਂ ਹੀ ਠੁੱਕਣਗੀਆਂ, ਜੇ ਠੁੱਕਣੀ ਤੇ ਵੀ ਠੁੱਕ ਜਾਣੀ ਹੈ।
ਹੁਣ ਕੀ ਕਰੀਏ ਜਦੋਂ ਨਹੀਂ ਪਹੁੰਚ ਗਈ।
PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਅਜਿਹੇ ਪਿਛੋਕੜ ਇਤਿਹਾਸ ਤੋਂ ਜਾਣੂ ਕਰਵਾ ਰਹੇ ਹਾਂ, ਜਿਹਦੇ ਬਾਰੇ ਸੁਣ ਕੇ ਤੁਹਾਨੂੰ ਆਪਣੇ ਪੁਰਖਿਆਂ ਦਾ ਪੁਰਾਣਾ ਸਮਾਂ ਯਾਦ ਆ ਜਾਏਗਾ। ਇਹ ਹੈ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਵਸਿਆ ਪੰਜਾਬ ਦਾ ਆਖਰੀ ਪਿੰਡ ਸੈਨੀਵਾਲਾ। ਇਸ ਪਿੰਡ ਦੇ ਲੋਕਾਂ ਨਾਲ ਜਾ ਕੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਸ ਪਿੰਡ ਦੇ ਲੋਕ ਕਿੱਦਾਂ ਆਪਣਾ ਜੀਵਨ ਬਤੀਤ ਕਰਦੇ ਆ। ਚਲੋ ਹੁਣ ਚੱਲਦੇ ਹਾਂ। ਹੁਣ ਸਭ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਨੇ ਆ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਬਾਰਡਰ ਉੱਤੇ ਇਹ ਪਿੰਡ ਸੈਨੀਵਾਲਾ ਸਥਿਤ ਆ, ਜਿਹੜਾ ਸਾਡੇ ਸ਼ਹੀਦਾਂ ਨਾਲ ਜੁੜਿਆ ਹੋਇਆ ਪਿੰਡ ਆ, ਜਿੱਥੇ ਉਹਨਾਂ ਦੀਆਂ ਸਮਾਧੀਆਂ ਵੀ ਮੌਜੂਦ ਆ। ਇਸ ਅਨਮੋਲ ਪਿੰਡ ਨੂੰ ਪਾਕਿਸਤਾਨ ਤੋਂ ਲੈਣ ਲਈ ਭਾਰਤ ਨੂੰ ਚੁਕਾਉਣੀ ਪਈ ਸੀ 12 ਪਿੰਡਾਂ ਦੀ ਕੀਮਤ। ਇਸ ਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਅਗਲੀ ਆਉਣ ਵਾਲੀ ਵੀਡੀਓ 'ਚ ਦੱਸਾਂਗੇ। ਇੱਥੋਂ ਹੀ ਕਰ ਲਾ, ਲੋੜ ਹੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਜਿੰਦਾ ਰਹੋ ਪੁੱਤ, ਵੱਡੀ ਉਮਰ ਹੋ ਗਈ।
ਹੋਰ ਜੀ, ਸਭ ਵਧੀਆ ਜੀ?
ਹਾਂਜੀ, ਹਾਂਜੀ, ਹਾਂਜੀ। ਆ ਜਾ ਮੇਰੇ ਪੁੱਤਰ, ਜਿੰਦਾ ਰਹੋ, ਵੱਡੀ ਉਮਰ।
ਮੈਂ ਕਿਹਾ ਅੱਜ ਵੀ ਕੱਚੇ ਕੱਚੇ ਘਰ ਆ ਜੀ ਪਏ ਆ, ਅਸੀਂ ਦੇਖਦੇ ਮੈਂ ਜਿਹੜੇ ਦੇਖਣ ਨੂੰ ਨਹੀਂ ਮਿਲਦੇ ਅੱਜ ਕੱਲ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਮੋਟੇ ਮੋਟੇ ਬੜੇ ਬੜੇ ਨਿਕਲਦੇ, ਫਿਸ ਜਾਂਦੇ, ਪਿਲਸਣ ਲੱਗੀ, ਗੁਜ਼ਾਰਾ ਬੰਦੇ ਗੁਜ਼ਾਰਾ ਮੁਸ਼ਕਲ ਹੈਗਾ। ਪਿਲਸਣ ਲੱਗੀ ਹੋਈ ਹੈ, ਹੁਣ ਉਹ ਵੀ ਅੱਜ 11 12 ਹੋ ਗਈ ਫਿਰ ਸੌਦਾ।
ਮਾਤਾ ਜੀ, ਸਾਨੂੰ ਦੱਸਿਓ, ਜਦੋਂ ਕਦੀ ਇੱਥੇ ਮਾਹੌਲ ਖਰਾਬ ਹੁੰਦਾ ਆ, ਲੜਾਈ ਵਗੈਰਾ ਹੁੰਦੀ ਆ ਕਦੀ, ਤੁਸੀਂ ਦੇਖਿਆ ਹੋਣਾ, ਤੇ ਫੇਰ ਕੀ ਕਰਦੇ?
ਹਾਂਜੀ, ਇੱਥੇ
ਇੱਥੋਂ ਛੱਡ ਕੇ ਜਾਣਾ ਪੈਂਦਾ ਤੁਹਾਨੂੰ?
ਛੱਡ ਕੇ ਤਾਂ ਕੀ ਜਾਣਾ ਫਿਰ?
ਹੂੰ
ਲੜਾਈ ਬੁਲਾਰਾ ਵੀ ਹੋਵੇ ਭਾਵੇਂ ਨਾ ਹੋਵੇ, ਸਿਰ ਗੱਤੀ ਰੱਖ ਆਗਾ ਜਾਈਏ, ਅਗਾ ਵੀ ਫਿਰ ਸਾਨੂੰ ਉਵੇਂ ਹੀ ਠੁੱਕਣਗੀਆਂ, ਜੇ ਠੁੱਕਣੀ ਅੱਡੇ ਤੇ ਵੀ ਠੁੱਕ ਜਾਣੀ ਹੈ।
ਹੂੰ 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 ਮਤਲਬ ਨਹੀਂ ਜਾਂਦੇ ਤੁਸੀਂ?
ਨਹੀਂ, ਨਹੀਂ ਜਾਂਦੇ, ਅਸੀਂ ਤਾਂ ਸਿਰ ਸੱਟੀ ਬੈਠੇ ਇੱਥੇ ਹੀ ਰਹਿੰਦਾ।
ਅੱਛਾ ਜੀ।
ਹਾਂਜੀ।
ਅਸੀਂ ਦੇਖਿਆ ਜੀ ਬਾਕੀ ਪਿੰਡ ਦਾ ਖਾਲੀ ਹੋ ਜਾਂਦੇ ਸਾਰੇ।
ਸਾਰੇ ਪਿੰਡੋਂ ਆ ਜਾਂਦੇ ਨੇ, ਕੋਈ ਉੱਥੇ ਸ਼ਹਿਰ ਫਿਰੋਜ਼ਪੁਰ ਜਾਂਦਾ ਰਹਿੰਦਾ, ਕੋਈ ਕਿਤੇ ਜਾਂਦਾ ਰਹਿੰਦਾ, ਅਸੀਂ ਤੇ ਇੱਥੇ ਹੀ ਬੈਠੇ।
ਹੂੰ ਮਤਲਬ ਪੂਰੇ ਦਲੇਰ ਆ ਤੁਸੀਂ ਮਤਲਬ।
ਦਲੇਰ ਤੇ ਦਲੇਰ ਕਰਕੇ ਹੀ ਸਿਰ ਜੋੜੀ ਬੈਠੇ, ਤੇ ਨਹੀਂ ਤਾਂ ਫਿਰ ਅਗਾ ਜਾਈਏ ਤਾਂ ਅਗਾ ਕਿੱਥੇ ਥਾਂ ਆਏਗੀ?
ਹੂੰ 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 ਕਾਫੀ ਔਖਾ ਹੁੰਦਾ ਉਸ ਵੇਲੇ ਫਿਰ ਜੀ।
ਔਖਾ ਤਾਂ ਬਹੁਤ ਹੁੰਦਾ ਹੈ, ਪਰ ਮੁਸੀਬਤ ਜਿਹੜੀ ਹੁੰਦੀ ਉਹ ਕੱਢਣੀ ਪੈਂਦੀ ਮੇਰੇ ਬੈਠੇ।
ਹੂੰ ਹੂੰ ਤੇ ਮਾਤਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਨੂੰ?
ਸਾਨੂੰ 23 ਸਾਲ ਹੋ ਗਏ ਪੁੱਤ।
ਅੱਛਾ ਜੀ।
ਹਾਂ,
ਤੇ ਕਿੰਨੀ ਵਾਰ ਲੜਾਈ ਹੋਈ ਤੁਹਾਨੂੰ ਮਤਲਬ ਇੱਥੋਂ?
ਆ ਪਾਣੀ ਆਉਂਦਾ ਹੈ, ਪਾਣੀ ਦਾ ਲੋੜ ਪੈਂਦਾ ਆਂਦਾ ਹੈ, ਇਹ ਪਾਣੀ ਮੁੜ ਖਾਲੇ ਭਰੇ ਜਾਂਦੇ ਨੇ, ਇਹ ਸਾਰਾ ਪਾਣੀ ਇੱਥੇ ਆ ਬੰਨ ਪਾ ਲੈਂਦਾ।
ਅੱਛਾ ਜੀ। ਹੂੰ ਤੇ ਫਿਰ ਤੁਸੀਂ ਕੀ ਕਰਦੇ ਆ?
ਫਿਰ ਅਸੀਂ ਕੀ ਕਰਨਾ? ਪਾਣੀ 'ਚ ਲੰਘ ਤੇ ਕੋਈ ਗੁਜ਼ਾਰਾ ਕਰ ਹੀ ਲੈਂਦਾ, ਕੀ ਕਰਨਾ?
ਹੂੰ
ਕੋਠੇ ਤੇ ਚੜ੍ਹ ਜਾਂਦਾ, ਸੌਂ ਜਾਈਦਾ ਰਾਤ।
ਬਹੁਤ ਔਖਾ ਜੀ ਨਾ ਜੀ।
ਔਖਾ ਬਹੁਤ ਹੈਗਾ, ਇੰਨੀ ਮੁਸੀਬਤ ਬਹੁਤ ਹੀ ਔਖੀ ਹੈਗੀ।
ਹੂੰ ਹੂੰ
ਆਹ ਗੰਦਾ ਖਾਲਾ ਚੱਲ ਰਿਹਾ, ਐਡਾ ਐਡਾ ਮੋਟਾ ਮੱਛਰ ਏ, ਭਾਵੇਂ 20 ਪੱਖੇ ਲਾ ਲਓ ਤਾਂ ਵੀ ਵੱਢਦਾ।
ਹੂੰ ਹੂੰ
ਹੁਣ ਉਮਰ ਕੋਈ ਨਹੀਂ ਸੀ, ਆ ਸਾਹ ਚੜ੍ਹ ਚੜ੍ਹ ਕੇ ਗੰਦੇ ਪਾਣੀ ਪੀ ਕੇ, ਇਹ ਨਲਕੇ ਦਾ ਪਾਣੀ ਵੀ ਗੰਦਾ।
ਹੂੰ ਚਲੋ,
ਹੁਣ ਫਿਰ ਕੀ ਕਰੀਏ?
ਬਹੁਤ ਔਖੀ ਜ਼ਿੰਦਗੀ ਹੈ ਮਾਤਾ ਜੀ।
ਜ਼ਿੰਦਗੀ ਬਹੁਤ ਖਰਾਬ ਏ, ਪਰ ਕੋਈ ਨਹੀਂ, ਜਰਾ ਕਰ ਤੇ ਕੱਢੀ ਜਾਣੇ।
ਹਾਂਜੀ।
ਉਹ ਪਰਮਾਤਮਾ ਨੇ ਭੇਜਿਆ, ਉਹ ਪਰਮਾਤਮਾ ਦੇਗਾ ਆਪਾਂ ਨੂੰ।
ਹੂੰ ਹੋ ਜਾਣਾ ਮਾਤਾ ਜੀ ਵਧੀਆ, ਆਪੇ ਪਰਮਾਤਮਾ ਸਭ ਨੂੰ ਦੇਖਦਾ ਆ, ਹੋ ਜਾਏਗਾ ਵਧੀਆ।
ਹਾਂ। ਉਹਨੂੰ ਪਤਾ ਹੈ ਕੋਈ ਗਰੀਬ ਹੈ, ਕੋਈ ਅਮੀਰ ਹੈ, ਉਹਨੂੰ ਸਾਰਿਆਂ ਨੇ ਇੱਕੋ ਜਿਹਾ ਨਹੀਂ ਕੀਤਾ।
ਹੂੰ ਹੂੰ
ਇਹਨੇ ਨੀਵੀਂ ਉੱਚੀ ਥਾਂ ਬਣਾਈ ਰੱਬ ਨੇ।
ਹੂੰ
ਕੋਈ ਸੋਚ ਲੈਂਦਾ, ਸਾਰੇ ਗਰੀਬਾਂ ਨੂੰ ਵੀ ਕੁਛ ਕਰਨ ਕੇ ਦਿੰਦਾ।
ਹੂੰ ਨਹੀਂ, ਹੋ ਜਾਣਾ, ਹੋ ਜਾਣਾ ਮਾਤਾ ਜੀ, ਹੋ ਜਾਏਗਾ।
ਹੈਂ, ਖਰੇ ਕਿਵੇਂ ਗੁਜ਼ਾਰਾ ਕਰਨਾ ਪੁੱਤਰ? ਅਸੀਂ ਤੇਰੇ ਅੱਗੇ ਕਿੰਨੀ ਕੁ ਗਾਣੀ ਖੋਲ ਕੇ ਸੁਣਾਈਏ।
ਹੂੰ ਚਲੋ ਠੀਕ ਆ ਮਾਤਾ ਜੀ।
ਜੀਂਦਾ ਰਹ ਮੇਰਾ ਪੁੱਤਰ, ਤੇਰੀ ਵੱਡੀ ਉਮਰ।
ਅਸੀਂ ਪਿੰਡ ਦੇ ਵਿੱਚ ਵੀਰ ਉਹਨਾਂ ਤੋਂ ਆਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਦੇਖਿਆ ਜੀ ਪਿੰਡ ਬਹੁਤ ਜ਼ਿਆਦਾ ਪਿਛੜਿਆ ਜਿਹਾ ਰਹਿ ਗਿਆ।
ਜੀ ਜੀ।
ਜੇ ਦੇਖਣਾ ਹੋਵੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਨਾ ਜੀ, ਕੀ ਕਾਰਨ ਆ? ਤੇ ਇੱਕ ਬਿਲਕੁਲ ਪਾਕਿਸਤਾਨ ਦੇ ਬਾਡਰ ਦੇ ਉੱਤੇ ਪਿੰਡ ਆ ਇਹ।
ਬਿਲਕੁਲ ਜੀ, ਹਾਂਜੀ।
ਦੱਸੋ ਥੋੜਾ ਪਿੰਡ ਬਾਰੇ।
ਪਿੰਡ ਹੈਗਾ ਤਾਂ ਸਾਡਾ ਪਛੜਾ ਜਿਹਾ ਇਲਾਕਾ ਇਹ ਜਿਹੜਾ ਵਾ, ਬਾਰਡਰ ਦੇ ਨਜ਼ਦੀਕ ਪੈਂਦਾ, ਬਿਲਕੁਲ ਹੁਸੈਨੀ ਵਾਲਾ ਬਾਰਡਰ ਤੋਂ ਭਗਤ ਸਿੰਘ ਦੀ ਸਮਾਧੀ ਤੋਂ ਅੰਡਰ ਦੇ ਵਿੱਚ ਪੈ ਜਾਂਦਾ ਵਾ।
ਹੁਣ ਤੱਕ ਕਿੰਨੀ ਵਾਰ ਹੋ ਚੁੱਕਿਆ ਜੀ ਪਿੰਡ ਤੁਹਾਨੂੰ ਖਾਲੀ ਕਰਨਾ ਪਿਆ ਇੱਥੇ?
ਅਸੀਂ ਇਹ ਤਿੰਨ ਚਾਰ ਵਾਰੀ ਗਏ ਹਾਂ, ਬਚਪਨ ਦੇ ਵਿੱਚ ਗਏ ਹਾਂ ਤੇ ਹੁਣ ਵੀ ਗਏ ਇੱਕ ਦੋ ਵਾਰੀ। ਹਾਂਜੀ, ਜਦੋਂ ਕਾਰਗਲ ਦੇ ਵਿੱਚ ਵੀ ਹੋਇਆ ਸੀਗਾ, ਫਿਰ ਸਾਨੂੰ ਜਾਣਾ ਪੈਣਾ ਸੀ ਇੱਥੋਂ। ਜੀ ਹਾਂਜੀ।
ਤੇ ਅਸੀਂ ਦੇਖਿਆ ਜੀ ਪਿੰਡ ਦਾ ਅੱਜ ਵੀ ਪੁਰਾਣਾ ਕਲਚਰ ਹੈਗਾ ਜੋ ਪਹਿਲਾਂ ਪੰਜਾਬ ਵਿੱਚ ਦੇਖਣ ਨੂੰ ਮਿਲਦਾ ਸੀਗਾ।
ਹਾਂਜੀ, ਉਹ ਤੁਹਾਨੂੰ ਦਿਖੇਗਾ ਸਾਰਾ, ਉਹ ਦੇਖਦਾ ਪਿਆ ਜਾਂ ਥਾਪੀਆਂ ਲੱਗੀਆਂ
ਉਹੀ ਅਸੀਂ ਦੇਖ ਰਹੇ ਕੰਧਾਂ ਦੇ ਉੱਤੇ ਜਿਹੜੀਆਂ ਕਿਸੇ ਸਮੇਂ ਦੇਖਣ ਨੂੰ ਮਿਲਦੀਆਂ ਸੀਗੀਆਂ।
ਜੀ ਜੀ, ਹਾਂਜੀ ਹਾਂਜੀ।
ਚਲੋ ਵਧੀਆ ਲੱਗਾ ਜੀ ਗੱਲਬਾਤ ਕਰਕੇ ਤੁਹਾਡੇ ਨਾਲ, ਕਾਫੀ ਕੁਝ ਦੱਸਿਆ ਪਿੰਡ ਬਾਰੇ ਤੁਸੀਂ।
ਜੀ ਸਰ, ਹਾਂਜੀ।
ਰੋਟੀ ਖਾਣੀ ਤਾਂ ਦੱਸੋ।
ਆਹੋ, ਚੱਕ ਰੋਟੀਆਂ।
ਸਾੜ ਹੀ ਗਈਆਂ।
ਇਹ ਤਾਂ ਜਲਦੀ ਪੱਕ ਜਾਣੀਆਂ, ਤਵੇ ਤੇ ਇੱਕ ਲੈਣੀ ਹੈ।
ਉਹ ਲੱਗ ਗਈ।
ਹੋਰ ਆਂਦਾ ਸਾਡੇ ਮੱਝ ਦੇਖਣ ਨਹੀਂ ਮਿਲਦੀ। ਪਿਆਰ।
<laughs>
ਤੇ ਜੀ ਧੰਨਵਾਦ ਜੀ ਬਹੁਤ ਬਹੁਤ। ਬਸ ਜੀ ਖਾ ਕੇ ਆਏ ਆ। ਬਸ ਵੈਸੇ ਹੀ ਆਹ ਚੀਜ਼ਾਂ ਦੇਖ ਕੇ ਖੁਸ਼ੀ ਹੁੰਦੀ ਪਈ ਬਹੁਤ, ਦੇਖਣ ਨੂੰ ਮਿਲਦੀਆਂ ਪਈਆਂ ਅੱਜ ਕੱਲ੍ਹ ਜੀ। ਮਤਲਬ ਤੰਦੂਰੀ ਰੋਟੀ ਸਾਡੇ ਕਹਿੰਦੇ ਜੀ ਇਹਨੂੰ।
ਹਾਂ, ਤੰਦੂਰੀ ਹੈ।
ਤੰਦੂਰੀ ਖਾਂਦੇ ਤੁਸੀਂ ਨਾ? ਤੇ ਵੈਸੇ ਤਵੇ ਵਾਲੀ ਵੀ ਬਣਾਉਂਦੇ ਕਦੀ ਜਾਂ
ਹਾਂ, ਤਵੇ ਤੇ ਵੀ ਬਣਾਈ ਦਾ।
ਸਿਆਲ ਚ ਤਵੇ ਤੇ ਬਣਾਵੀਦਾ।
ਅੱਛਾ, ਅੱਛਾ। ਹੋਰ ਸੁਣਾਓ ਮਾਤਾ ਜੀ?
ਹਾਂ, ਠੀਕ।
ਵਧੀਆ ਜ਼ਿੰਦਗੀ ਬਤੀਤ ਹੋ ਰਹੀ ਜੀ?
ਵਧੀਆ, ਵਧੀਆ।
ਅਸੀਂ ਦੇਖਿਆ ਜੀ, ਮਤਲਬ ਅੱਜ ਕੱਲ੍ਹ ਕੱਚੇ ਘਰ ਦੇਖਣ ਨੂੰ ਹੈ ਨਹੀਂ ਪੰਜਾਬ ਦੇ ਵਿੱਚ।
ਹਾਂ, ਪੰਜਾਬ ਵਿੱਚ, ਹਾਂ, ਠੀਕ ਹੈ।
ਤੇ ਪਰ ਇਸ ਪਿੰਡ ਵਿੱਚ ਅਸੀਂ ਦੇਖਿਆ ਹੈਗੇ ਘਰ।
ਅੱਛਾ, ਹੈਗੇ ਨੇ, ਹੈਗੇ ਨੇ, ਠੀਕ।
ਤੇ ਵਧੀਆ ਲੱਗਿਆ ਜੀ। ਅੱਜ ਵੀ ਮਤਲਬ ਤੁਸੀਂ ਲਾ ਲਓ ਕਿ ਜੋ ਪੁਰਾਣੇ ਸਮੇਂ ਦੇ ਵਿੱਚ ਪੰਜਾਬ 'ਚ ਹੁੰਦਾ ਸੀ, ਉਹ ਇਹਨਾਂ ਪਿੰਡਾਂ 'ਚ ਹੈਗਾ ਆ।
ਠੀਕ ਹੈ।
ਹੋਰ ਸੁਣਾਓ ਪਿੰਡ ਬਾਰੇ ਕੁਝ, ਕਿੱਦਾਂ ਦੀ ਜ਼ਿੰਦਗੀ ਬਤੀਤ ਹੋ ਰਹੀ ਪਿੰਡ ਦੀ ਤੁਹਾਡੀ?
ਸਾਡੇ ਪਿੰਡ ਦੀ ਤਾਂ ਠੀਕ ਠੀਕ ਹੀ ਬੀਤੀ ਹੈ, ਪਰ ਇੱਕ ਹੈ ਭਈ ਡੋਬਾ ਆ ਗਿਆ ਜਾਂ ਆਪਣੇ ਬਣੇ ਵੀ ਜੰਗ ਦੀ ਤਿਆਰੀ ਹੋ ਗਈ, ਫਿਰ ਸਾਡਾ ਛੇ ਵਾਰ ਟੁੱਟ ਗਿਆ, ਫਿਰ ਅਸੀਂ ਔਖੇ ਬੜੇ।
ਫੇਰ ਬਹੁਤ ਔਖੇ ਜੀ।
ਬਹੁਤ।
ਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿੰਨੀ ਵਾਰ ਪਿੰਡ ਛੱਡ ਕੇ ਜਾਣਾ ਪਿਆ ਜੀ?
ਸਾਡੇ ਜ਼ਿੰਦਗੀ ਵਿੱਚ ਦੋ ਤਾਂ ਸਾਡੀਆਂ ਲੜਾਈਆਂ ਛੱਡਾ ਹੈ, ਇੱਕ 65 ਦੀ, ਇੱਕ 71 ਦੀ। ਤੇ ਫਿਰ ਦੋ ਤਿੰਨਾਂ ਵਾਰੀ ਹੋਰ ਹੋਇਆ ਭਈ ਲੜਾਈ ਹੋਣੀ ਹੈ, ਤੇ ਅਸੀਂ ਪਿੰਡ ਛੱਡ ਕੇ ਦੋ ਵਾਰੀ ਹੋਰ ਤਿੰਨਾਂ ਚਲੇ ਗਏ, ਪੰਜਾਂ ਵਾਰੀ ਛੱਡ ਕੇ ਚਲੇ ਗਏ।
ਛੱਡ ਕੇ ਚਲੇ ਗਏ।
ਤੁਸੀਂ ਵੈਸੇ ਕਿੱਥੋਂ, ਇੱਥੋਂ ਦੇ ਹੋ ਜਾਂ ਮਤਲਬ ਜਿੱਦਾਂ ਅਸੀਂ ਦੇਖਿਆ ਮੈਕਸੀਮਮ ਕਈ ਪਾਕਿਸਤਾਨ ਤੋਂ ਆਏ ਹੋ ਉਸ ਸਮੇਂ?
ਨਹੀਂ, ਪਾਕਿਸਤਾਨ ਦੇ ਨਹੀਂ, ਆਪਾਂ ਹਿੰਦੁਸਤਾਨ ਦੇ।
ਤੇ ਮਾਤਾ ਜੀ, ਤੁਸੀਂ ਆਪਣੇ ਅੱਖਾਂ ਨਾਲ ਕਿੰਨੀ ਕੁ ਵਾਰ ਲੜਾਈ ਹੁੰਦੀ ਦੇਖੀ ਹੈ ਇੱਥੇ ਇੰਡੀਆ ਤੇ ਪਾਕਿਸਤਾਨ ਦੀ?
ਅਸੀਂ ਤਾਂ ਦੋ ਵਾਰੀ ਤਾਂ ਅਸੀਂ ਵੇਖ ਲਈ ਨਾ।
ਦੇਖ ਲਈ ਜੀ।
ਹਾਂਜੀ।
ਤੇ ਫਿਰ ਉਸ ਵੇਲੇ ਡਰ ਦਾ ਮਾਹੌਲ ਹੁੰਦਾ ਹੋਣਾ ਜੀ?
ਡਰ, ਅਸੀਂ ਤਾਂ ਵਿੱਚੋਂ ਲੜਾਈ ਦੇ ਨਿਕਲੇ।
ਅੱਛਾ ਜੀ।
ਹਾਂਜੀ, ਜਿਹੜੀ 71 ਦੀ ਲੜਾਈ ਸੀ, ਪਹਿਲੀ ਸੀ ਖਰੇ।
ਹਾਂਜੀ ਹਾਂਜੀ।
ਤੇ ਹੁਣ ਮੇਰਾ ਵਾਹਵਾ ਉਮਰ ਹੋ ਗਈ ਹੈ ਤੇ ਬਲੱਡ ਬਲੁੱਡ ਵੱਧ ਜਾਂਦਾ ਤੇ ਮੈਨੂੰ ਖਿਆਲ ਭੁੱਲ ਜਾਂਦਾ।
ਅੱਛਾ ਜੀ।
ਤੇ ਉਦੋਂ ਅਸੀਂ ਨਿਕਲੇ, ਉਦੋਂ ਸਾਡੇ ਕੋਲ ਬੱਚੇ ਨਹੀਂ ਸੀ।
ਹਾਂਜੀ।
ਤੇ ਥੋੜੇ ਬੱਚੇ ਸੀ ਦੋ ਕੁ, ਅਸੀਂ ਭੱਜ ਗਏ ਸੀ ਵਿੱਚੇ, ਕੱਪੜੇ ਕੁਪੜੇ ਛੱਡ ਕੇ ਚਲੇ ਗਏ ਤੇ ਛੜੀਆਂ ਹੀ ਬਾਹੀਂ ਚਲੇ ਗਏ।
ਹਾਂ ਹਾਂ।
ਫਿਰ ਤੀਜੀ ਪਈ ਨਾ, ਦੂਜੀ ਪਈ, ਫਿਰ ਵੀ ਸਾਡੇ ਨਾਲ ਇਹ ਹੀ ਹਾਲ ਹੋਇਆ ਸੀ, ਛੱਡ ਕੇ ਚਲੇ ਗਏ।
ਚਲੋ।
ਸਾਨੂੰ ਬੰਬਾਂ ਦੇ ਵਿੱਚ ਬੇੜੀ ਤੋਂ ਕੱਢਾ ਨੇ, ਸਾਨੂੰ ਪਹਿਲੇ ਪੂਰ ਚੜਾਇਆ ਨੇ ਵੀ ਕਿਉਂ ਸਾਡਾ ਬਾਰਡਰ ਤੇ ਇੱਥੇ ਹੈਗਾ ਸੀ। ਆਂਦੇ ਇਹਨਾਂ ਦੇ ਦਿਲ ਛੁੱਟੇ ਨੇ, ਇਹਨਾਂ ਨੂੰ ਪਹਿਲਾ ਪੂਰ ਚੜਾ ਦਿਓ। ਫਿਰ ਸਾਨੂੰ ਪਹਿਲੇ ਪੂਰ ਕੱਢ।
ਠੀਕ ਆ ਮਾਤਾ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਬਜ਼ੁਰਗਾਂ ਦੇ ਨਾਲ।
ਹਾਂ, ਠੀਕ। ਵਧੀਆ।
ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਉਹ ਕੱਚੇ ਮਾਂ ਨਾ ਬਣਾਓ, ਆ ਨੈਟ ਨੁੱਟ ਤੇ ਕਢਾਓ ਵੀ, ਸਰਕਾਰ ਕੁਛ ਨਹੀਂ ਕਰ ਰਹੀ।
ਮਿਲਣੇ ਨਹੀਂ ਕੱਚੇ ਘਰ, ਜਦੋਂ ਗਰੀਬਾਂ ਦੇ ਕੱਚੇ ਘਰ ਹੁੰਦੇ ਨੇ। ਇਹ ਤਾਂ ਵੈਸੇ ਬਣਾਓ ਨੇ। ਮਿਹਨਤ ਕਰੀ ਤੇ ਖਾ ਲਈਦਾ, ਹੋਰ ਕੀ ਚੱਲਣੀ ਲਾਈਫ।
ਅੱਛਾ ਜੀ।
ਹਾਂ, ਤੜਕੇ ਜਾ ਵੀ ਤੇ ਸ਼ਾਮ ਨੂੰ ਹੁਣ ਘਰੇ ਆਇਆ, ਕੰਮ ਗਏ ਰੇ ਦਿਹਾੜੀ।
ਜਿੱਦਾਂ ਤੁਸੀਂ ਇਹ ਲਿਪੇ ਹੋ ਜੀ, ਇਹ ਫਿਰ ਕਿੰਨੇ ਕੁ ਟਾਈਮ ਬਾਅਦ ਦੁਬਾਰਾ ਲਿਪਣਾ ਪੈਂਦਾ ਇਹਨੂੰ? ਬਰਸਾਤਾਂ ਤੋਂ ਬਾਅਦ?
ਹਾਂ, ਬਰਸਾਤਾਂ ਨੂੰ।
ਮਤਲਬ
ਸਾਲ ਨਹੀਂ, ਸਾਲ ਤਾਂ ਪੈ ਹੀ ਜਾਂਦਾ।
ਨਹੀਂ, ਬਰਸਾਤ ਜਦੋਂ ਜ਼ਿਆਦਾ ਪਏ ਫਿਰ ਲਿਪ ਲਈਦਾ।
ਅੱਛਾ।
6 ਮਹੀਨੇ ਕੱਢਦਾ।
ਅੱਛਾ ਜੀ, 6 ਮਹੀਨੇ ਕੱਢਦਾ, ਉਸ ਤੋਂ ਬਾਅਦ ਲਿਪਣਾ ਪੈਂਦਾ ਇਹਨੂੰ।
ਹਾਂਜੀ ਹਾਂਜੀ, ਉਸ ਤੋਂ ਬਾਅਦ।
ਫਿਰ ਤਾਂ ਕਾਫੀ ਮਿਹਨਤ ਕਰਨੀ ਪੈਂਦੀ ਹੋਣੀ।
ਬਹੁਤ ਵੀ ਵੀਰ, ਬਹੁਤ।
ਕਰਨੀ ਪੈਂਦੀ, ਗੁਜ਼ਾਰਾ ਤਾਂ ਕਰਨਾ ਹੀ ਹੈ ਜੀ।
ਹੁਣ ਕੀ ਕਰੀਏ, ਜਦੋਂ ਨਹੀਂ ਪਹੁੰਚੇਗੀ ਪੱਕਿਆਂ ਦੀ ਤੇ ਫਿਰ ਇਹਨੂੰ ਤਾਂ ਲਿਪਣਾ ਹੀ ਪੈਣਾ ਹੈ।
ਉਹਨਾਂ ਦੇ ਜਾਂਦੇ ਸੀ ਤੇ ਟਾਈਮ ਪਾਸ ਹੋ ਜਾਂਦਾ ਸੀ। ਉਂਝ ਬੁਰਾ ਹਾਲ ਹੈ ਇੱਥੇ, ਨਾ ਕੋਈ ਚੀਜ਼ ਆਉਂਦਾ, ਨਾ ਕੋਈ ਰਸਤਾ, ਨਾ ਕੋਈ।
ਹਾਂ, ਬੇਰ ਕਿਵੇਂ ਫਿਰਦਾ ਬੇਰ ਚੁਗਈ ਦੇ ਚੋਰਾ।
ਹੁੰਦਾ।
ਦਾਦੀ ਨੂੰ।
ਹੋਰ ਚਾਹ ਚੁ ਬਣਾਈਏ?
ਨਹੀਂ ਬਸ ਜੀ, ਧੰਨਵਾਦ ਜੀ ਬਹੁਤ।
ਪਾਣੀ ਪੂਣੀ ਪਿਲਾਈਏ।
ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ। ਚਲੋ ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ।
ਹੋਰ ਭਾਜੀ, ਕੀ ਹਾਲ ਚਾਲ ਜੀ? ਵਧੀਆ ਜੀ।
ਯਾਰ, ਤੁਸੀਂ ਦੱਸੋ।
ਹਾਂ, ਵਧੀਆ। ਅੱਜ ਅਸੀਂ ਤੁਹਾਨੂੰ ਬਾਰਡਰ ਤੇ ਵਸੇ ਪਿੰਡਾਂ ਬਾਰੇ ਜਾਣੂ ਕਰਵਾਇਆ ਹੈ, ਕਿੱਦਾਂ ਇਹ ਲੋਕ ਆਪਣਾ ਜੀਵਨ ਬਤੀਤ ਕਰਦੇ ਆ। ਅੱਜ ਵੀ ਪੁਰਾਣਾ ਟਾਈਮ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਦੇਖ ਕੇ ਯਾਦ ਆਉਂਦਾ ਆ। ਆਸ ਕਰਦੇ ਕਿ ਅੱਜ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ। ਹਰ ਵਾਰ ਦੀ ਤਰ੍ਹਾਂ ਅਸੀਂ ਇਹੀ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਗ੍ਹਾ ਦਿਖਾਈਏ। ਚਲੋ ਹੁਣ ਚੱਲਦੇ ਆਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਸਾਨੂੰ ਇੱਕ ਇਹੀ ਸਪੋਰਟ ਦੀ ਲੋੜ ਹੁੰਦੀ ਆ ਤੁਹਾਡੇ ਕੋਲੋਂ। ਜਿਹੜੇ ਭਰਾ ਭੈਣ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚਲੋ ਹੁਣ ਚੱਲਦੇ ਆਂ, ਧੰਨਵਾਦ।